YouTube channel ਨਾਲ। ਤੇ ਅੱਜ ਆਪਾਂ ਕਰਨੀਆਂ ਨੇ ਸ਼ਬਦ-ਕੋਸ਼ ਤਰਤੀਬ। ਕੱਲ ਸਾਰਾ ਸਮਝਾਤਾ ਸੀ ਕੀ ਹੁੰਦਾ, ਕਿਉਂ ਹੈ ਇਹ, ਬਾਰ੍ਹਵੀਂ ਜਮਾਤ ਦੇ ਵਿੱਚ ਕਿਉਂ ਪਾਇਆ ਗਿਆ ਤੇ ਤਰਤੀਬ ਦੇ ਵਿੱਚ ਆਪਾਂ ਕਰਨ ਬਦਲਣਾ ਕਿਵੇਂ ਹੈ। ਠੀਕ ਹੈ ਜੀ। ਤੇ ਆਉਣੀ ਚਾਹੀਦੀ ਹੈ ਇਹ ਸਾਰਿਆਂ ਨੂੰ ਬਾਰ੍ਹਵੀਂ ਦੇ ਵਿੱਚ, ਕਿਉਂਕਿ ਅੱਗੇ ਕਿਸੇ ਨੇ ਪੱਤਰਕਾਰ ਬਣਨਾ, ਕਿਸੇ ਨੇ ਕੁਝ ਬਣਨਾ, ਕਿਸੇ ਨੇ ਕੁਝ, ਮਤਲਬ ਕਿ ਅਲੱਗ-ਅਲੱਗ ਫੀਲਡ ਦੇ ਵਿੱਚ ਜਾਣਾ ਹੁੰਦਾ ਸਭ ਨੇ, ਤੇ ਉਸੇ ਹਿਸਾਬ ਨਾਲ ਫਿਰ ਸਾਰੀਆਂ ਚੀਜ਼ਾਂ ਸਿਲੇਬਸ ਦੇ ਵਿੱਚ ਪਾਈਆਂ ਹੁੰਦੀਆਂ ਨੇ, ਤਾਂ ਜੋ ਕਿਸੇ ਵੀ ਬੱਚੇ ਨੂੰ ਅੱਗੇ ਕੋਈ ਕਮੀ ਪੇਸ਼ੀ ਨਾ ਆਵੇ ਤੇ ਸਾਰੇ ਕੰਮ ਉਹ ਕਰ ਸਕੇ। ਤੇ ਹੁਣ ਆਪਾਂ ਕੱਲ ਕੀ ਸਾਰਾ ਕੁਝ ਦੱਸਤਾ ਸੀ, ਜੇ ਕਿਸੇ ਨੇ ਜਿਹੜਾ ਕੋਈ ਅੱਜ ਨਵਾਂ ਜੁੜੇਗਾ ਵੀਡੀਓ ਦੇ ਵਿੱਚ ਤਾਂ ਉਹ ਪਿੱਛੇ ਵਾਲੀ ਵੀਡੀਓ ਦੇਖ ਲਵੇ, ਕਿਉਂਕਿ ਉਹਦੇ 'ਚ ਸਾਰਾ ਟੋਟਲੀ ਦੱਸਿਆ ਹੋਇਆ। ਦੁਬਾਰਾ ਰਿਪੀਟ ਕਰਾਂਗੇ ਤਾਂ ਫਿਰ ਟਾਈਮ ਬਹੁਤ ਖਰਾਬ ਹੁੰਦਾ। ਤੇ ਅੱਜ ਹੁਣ ਆਪਾਂ ਸਿਰਫ ਕਰਨਾ ਹੈ ਅਭਿਆਸ, ਕਿਉਂਕਿ ਤੁਹਾਡੇ ਸਤੰਬਰ ਪੇਪਰ ਆਉਣਗੇ ਹੁਣ, ਤੇ ਉਹਦੇ ਲਈ ਫਿਰ ਤੁਹਾਨੂੰ ਚਾਹੀਦਾ ਹੁੰਦਾ ਅਭਿਆਸ ਵਾਲੇ ਜਿਹੜੇ ਕੁਐਸਚਨ ਨੇ, ਆ ਸਕਦਾ ਪੇਪਰ ਦੇ ਵਿੱਚ, ਹੋ ਸਕਦਾ ਆ ਜਾਣ, ਤਾਂ ਉਹ ਕਰਨੇ ਨੇ। ਇਸ ਕਰਕੇ ਫਿਰ ਅੱਜ ਮੈਂ ਅਭਿਆਸ ਕਰਾ ਰਹੀ ਹਾਂ, ਅਭਿਆਸ ਵਾਲੇ ਜਿਹੜੇ ਤੁਹਾਡੇ ਸਤੰਬਰ ਦੇ ਸਿਲੇਬਸ ਤੱਕ ਨੇ। ਉਸ ਤੋਂ ਬਾਅਦ ਬਾਕੀ ਫਿਰ ਬਾਅਦ ਚ ਕਰਦੇ ਰਹਾਂਗੇ, ਸਤੰਬਰ ਵਾਲਾ ਸਿਲੇਬਸ ਕਲੀਅਰ ਹੋ ਜਾਵੇ। ਜਿਹੜੇ ਨਾਲ ਜੁੜੇ ਹੋ ਜੀ, ਲਾਈਕ ਕਰ ਦਿਓ ਜੇ ਚੰਗਾ ਲੱਗਦਾ ਤੇ ਕਮੈਂਟ ਜ਼ਰੂਰ ਕਰਿਓ। ਹਾਂਜੀ, ਸਭ ਤੋਂ ਪਹਿਲਾਂ ਕੀ ਕਰਨਾ ਆਪਾਂ? ਊੜਾ ਆੜਾ। ਇਹ ਤਾਂ ਬੇਸ ਹੈ, ਜਦੋਂ ਪੰਜਾਬੀ ਸਿੱਖਣੀ ਹੈ ਫਿਰ ਇਹ ਆਉਣਾ ਹੀ ਚਾਹੀਦਾ, ਊੜੇ ਆੜੇ ਤੋਂ ਬਿਨਾਂ ਤਾਂ ਕੋਈ ਗੱਲ ਨਹੀਂ ਬਣਨੀ ਹੈਗੀ। ਠੀਕ ਹੈ ਜੀ। ਤੇ ਸਭ ਤੋਂ ਪਹਿਲੀ ਤੁਹਾਡੇ ਜਿਹੜੀ ਹੈਗੀ ਪਾਠ ਅਭਿਆਸ ਦੇ ਵਿੱਚ ਹੈ ਸਹਿਜੇ, ਹੰਗਾਮਾ, ਉਪਬੋਲੀ, ਕਸਰਤ, ਆਵਾਜ਼, ਮਕਸਦ। ਇਹ ਸ਼ਬਦ ਨੇ, ਇਹਨਾਂ ਨੂੰ ਆਪਾਂ ਦੇਖਣਾ ਵੀ ਇਹ ਸ਼ਬਦ-ਕੋਸ਼ ਦੇ ਵਿੱਚ ਇਹ ਕਿਸ ਤਰਤੀਬ ਦੇ ਵਿੱਚ ਆਉਣਗੇ, ਸਭ ਤੋਂ ਪਹਿਲਾਂ ਆਪਾਂ ਨੂੰ ਕੀ ਮਿਲੇਗਾ। ਠੀਕ ਹੈ ਜੀ। ਤੇ ਊੜਾ ਆੜਾ ਇਹ ਲਿਖਿਆ ਹੋਇਆ ਸਾਰਾ ਕੱਲ, ਤੇ ਉਹ ਤੋਂ ਬਾਅਦ ਲਗਾ ਮਾਤਰਾ ਨੇ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦਲਾਂ, ਹੋੜਾ, ਘਨੌੜਾ। ਇਹਨਾਂ ਨੂੰ ਸੀਰੀਜ਼ ਦੇ ਵਿੱਚ, ਤਰਤੀਬ ਦੇ ਵਿੱਚ ਯਾਦ ਕਰਨਾ। ਇਹ ਨਹੀਂ ਹੈ ਵੀ ਕੋਈ ਅੱਗੇ ਕੋਈ ਪਿੱਛੇ, ਤਰਤੀਬ ਹੈ ਇਹਨਾਂ ਦੀ ਦਸ। ਇਹ ਵੀ ਲਗਾਖਰ ਵੀ ਤਰਤੀਬ ਨੇ। ਠੀਕ ਹੈ ਜੀ। ਤੇ ਊੜਾ ਆੜਾ ਵੀ ਤਰਤੀਬ ਦੇ ਵਿੱਚ। ਇਹ ਸਾਰਾ ਸ਼ਬਦ-ਕੋਸ਼ ਆ ਜਿਹੜਾ, ਇਹ ਚੱਲਣਾ ਹੀ ਤਰਤੀਬ ਦੇ ਵਿੱਚ ਆ, ਸਾਰੀਆਂ ਚੀਜ਼ਾਂ ਤਰਤੀਬ ਦੇ ਵਿੱਚ ਹੋਣਗੀਆਂ ਤਾਂ ਹੀ ਫਿਰ ਸਹੀ ਲੱਭ ਸਕਾਂਗੇ।
ਹੁਣ ਇਹਦੇ 'ਚ ਸਭ ਤੋਂ ਪਹਿਲਾਂ ਆਪਾਂ ਦੇਖਣਾ ਇੱਥੇ ਸੱਸਾ, ਸਭ ਤੋਂ ਪਹਿਲਾਂ ਸੱਸੇ ਤੋਂ ਪਹਿਲਾਂ ਜਿਹੜੇ ਅੱਖਰ ਆਉਂਦੇ ਨੇ ਈੜੀ, ਆੜਾ, ਊੜਾ, ਇਹਨਾਂ ਚੋਂ ਕੋਈ ਅੱਗੇ ਪਿਆ ਤਾਂ ਨਹੀਂ, ਉਹ ਦੇਖਣਾ ਆਪਾਂ, ਠੀਕ ਹੈ ਜੀ। ਆ ਪਿਆ ਉਪਬੋਲੀ, ਤਾਂ ਇਹ ਕਿੱਥੇ ਆ ਜਾਏਗਾ? ਇੱਕ ਨੰਬਰ ਤੇ। ਹੁਣ ਉਪਬੋਲੀ ਤਾਂ ਪਿਆ, ਹੁਣ ਊੜੇ 'ਚ ਵੀ ਦੇਖਣਾ ਆਪਾਂ ਵੀ ਹੋਰ ਤਾਂ ਨਹੀਂ ਇੱਥੇ ਊੜਾ ਕੋਈ, ਠੀਕ ਹੈ ਜੀ, ਹੈ ਨਹੀਂ, ਤਾਂ ਇਹਨੂੰ ਉਪਬੋਲੀ ਇੱਕ ਨੰਬਰ ਤੇ ਲਾ ਦਾਂਗੇ। ਉਸ ਤੋਂ ਬਾਅਦ ਈੜੀ ਤੋਂ ਕੁਛ, ਊੜੇ ਤੋਂ, ਆੜੇ ਤੋਂ ਕੁਝ ਹੈਗਾ? ਨਹੀਂ ਹੈ। ਆੜੇ ਤੋਂ ਆਵਾਜ਼ ਆ ਪਿਆ, ਆਵਾਜ਼ ਆੜੇ ਤੋਂ ਹੈਗਾ। ਹੁਣ ਆੜੇ ਦਾ ਹੋਰ ਦੇਖਣਾ ਵੀ ਕੋਈ ਹੋਰ ਤਾਂ ਨਹੀਂ ਹੈਗਾ, ਨਹੀਂ ਹੈ ਤਾਂ ਫਿਰ ਇਹਦੇ ਤੇ ਆਪਾਂ ਲਾ ਦੇਣਾ ਦੋ ਨੰਬਰ, ਆਵਾਜ਼ ਆ ਜਾਏਗਾ। ਹੁਣ ਆੜੇ ਤੋਂ ਅੱਗੇ ਈੜੀ ਤੋਂ ਕੁਝ ਹੈਗਾ ਇੱਥੇ ਇਹਨਾਂ ਦੇ ਵਿੱਚ? ਹੈ ਨਹੀਂ, ਛੱਡ ਦੋ। ਸੱਸੇ ਤੋਂ ਹੈਗਾ, ਇਹ ਪਿਆ ਸੱਸੇ ਤੋਂ ਸਹਿਜੇ। ਹੁਣ ਸੱਸੇ ਤੋਂ ਕੁਝ ਹੋਰ ਤਾਂ ਨਹੀਂ, ਜੇ ਨਹੀਂ ਹੈ ਤਾਂ ਫਿਰ ਇਹਦੇ ਤੇ ਤਿੰਨ ਨੰਬਰ ਲਾ ਦਾਂਗੇ, ਠੀਕ ਹੈ ਜੀ। ਜੇ ਹੈਗਾ ਤਾਂ ਫਿਰ ਉਹਨੂੰ ਅੱਗੇ ਦੇਖਾਂਗੇ, ਉਹ ਦੱਸਾਂਗੇ। ਤੇ ਇੱਥੇ ਆ ਗਿਆ ਸਹਿਜੇ, ਇਹ ਹੋ ਗਏ ਆਪਣੇ ਤਿੰਨ। ਉਹ ਤੋਂ ਬਾਅਦ ਹੁਣ ਇਹ ਰਹਿ ਗਏ। ਹੁਣ ਹਾਹੇ ਤੋਂ ਹੈਗਾ ਕੁਝ ਪਿਆ? ਇਹ ਪਿਆ ਚਾਰ ਨੰਬਰ। ਹੋਰ ਹੈਗਾ ਹਾਹੇ ਤੋਂ ਕੁਝ? ਨਹੀਂ ਹੈਗਾ, ਫਿਰ ਆਪਾਂ ਇਹੀ ਲਾ ਦਾਂਗੇ ਚੱਕ ਕੇ ਚਾਰ ਨੰਬਰ ਤੇ। ਉਸ ਤੋਂ ਬਾਅਦ ਹੁਣ ਹਾਹੇ ਤੋਂ, ਕੱਕੇ ਤੋਂ ਕਸਰਤ ਆ ਪਿਆ ਪੰਜ ਨੰਬਰ। ਕੱਕੇ ਤੋਂ ਪਹਿਲਾਂ ਹੋਰ ਚੈੱਕ ਕਰ ਲੈਂਦੇ ਆ, ਕੁਝ ਹੈ ਤਾਂ ਨਹੀਂ ਹੋਰ ਕਿਤੇ, ਹੈ ਨਹੀਂ, ਇਸ ਕਰਕੇ ਪੰਜ ਨੰਬਰ ਤੇ ਕਸਰਤ ਆ ਜਾਏਗਾ। ਹੁਣ ਕੀ ਬਚ ਗਿਆ ਆਪਣੇ ਕੋਲ? ਮਕਸਦ, ਮੰਮਾ। ਤੇ ਮੰਮਾ ਜਾ ਕੇ ਪਿਆ ਆਪਣੇ ਕੋਲ ਇਹ ਇੱਥੇ, ਵਿੱਚ ਵਾਲਾ ਕੋਈ ਹੋਰ ਅੱਖਰ ਹੈ ਨਹੀਂ, ਤਾਂ ਇਹ ਆ ਜਾਏਗਾ ਛੇ ਨੰਬਰ ਤੇ। ਬਿਲਕੁਲ ਸੌਖਾ ਜੇ ਥੋੜਾ ਜਿਹਾ ਚੱਜ ਨਾਲ ਸਮਝ ਲਿਆ ਜਾਵੇ, ਔਖਾ ਨਹੀਂ ਹੈਗਾ ਕੋਈ। ਤੇ ਜਿਹੜੇ ਨਾਲ ਜੁੜੇ ਹੋ, ਕਮੈਂਟ ਕਰਕੇ ਦੱਸਿਓ ਸਮਝ ਲੱਗੀ ਹੈ। ਪਲੱਸ ਟੂ ਦੇ ਕੌਣ ਕੌਣ ਬੱਚੇ ਜੁੜੇ ਹੋਏ ਨੇ ਦੱਸਿਓ ਜਰੂਰ, ਤੇ ਕਿੱਥੋਂ ਜੁੜੇ ਹੋਏ ਹੋ, ਅੱਗੇ ਕੀ ਕਰਨਾ ਚਾਹੁੰਦੇ ਹੋ, ਕਮੈਂਟ ਕਰਕੇ ਦੱਸਿਓ ਜੀ। ਹਾਂਜੀ, ਉਸ ਤੋਂ ਬਾਅਦ ਹੈ ਖਾਲਸਾ ਖੁਦਾਈ। ਇਹ ਤੁਹਾਡੀ ਜਿਹੜੀ ਬੁੱਕ ਦੇ ਵਿੱਚ ਨੇ, ਪਲੱਸ ਟੂ ਦੇ ਵਿੱਚ ਅਭਿਆਸ ਚ ਨੇ ਬਾਅਦ ਦੇ ਵਿੱਚ, ਠੀਕ ਹੈ ਜੀ, ਉਹ ਵਾਲੇ ਕਰਾ ਰਹੀ ਹਾਂ ਮੈਂ। ਕੱਲ ਜਿਹੜੇ ਕਰਾਏ ਸੀ ਉਹ ਸੋਲਵ ਵਾਲੇ ਕੀਤੇ ਸੀਗੇ ਆਪਾਂ, ਜਿਹੜੇ ਉਹਦੇ ਵਿੱਚ ਹੋਏ ਹੋਏ ਨੇ ਹੱਲ। ਖਾਲਸਾ, ਖੁਦਾਈ, ਖੂਨ, ਖੁਸ਼ਕ, ਖਿਆਨਤ, ਖੌਰੂ। ਹੁਣ ਇਹ ਦੇਖੋ, ਸਾਰੇ ਜਿਹੜੇ ਸ਼ਬਦ ਨੇ ਇਹ ਬਿੰਦੀ ਵਾਲੇ ਖੱਖੇ ਤੋਂ ਨੇ, ਸਾਰੇ ਖੱਖੇ ਤੋਂ ਨੇ। ਹੁਣ ਇਹਨੂੰ ਆਪਾਂ ਤਰਤੀਬ ਦੇਣੀ ਹੈ ਤਾਂ ਆਪਾਂ ਕੀ ਦੇਖਣਾ ਤਰਤੀਬ ਦੇ ਵਿੱਚ ਕਿ ਇਹਨਾਂ ਨੂੰ ਅੱਖਰ ਦਾ ਆਪਣੇ ਕੋਲ ਖੱਖਾ ਹੀ ਆ ਸਾਰਾ ਹੀ। ਹੁਣ ਆਪਾਂ ਇੱਥੇ ਦੇਖਣੇ ਨੇ ਲਗਾ। ਤਰਤੀਬ ਦੇਣ ਲੱਗੇ ਹੁਣ ਆਪਾਂ ਇਹਦੇ ਚ ਕੀ ਚੈੱਕ ਕਰਨਾ? ਲਗਾਂ ਦੇਖਣੀਆਂ ਨੇ। ਸਭ ਤੋਂ ਪਹਿਲਾਂ ਇੱਥੇ ਦੇਖੋ ਵੀ ਉਹ ਤੋਂ ਹੈਗਾ ਖੱਖਾ, ਮੁਕਤਾ ਹੈਗਾ ਕੋਈ? ਮੁਕਤਾ ਮਤਲਬ ਵੀ ਜਿਹਨੂੰ ਕੁਝ ਵੀ ਨਾ ਲੱਗਿਆ ਹੋਵੇ, ਖੱਖਾ ਮੁਕਤਾ ਕੋਈ ਨਹੀਂ ਹੈਗਾ, ਠੀਕ ਹੈ ਜੀ। ਉਹ ਤੋਂ ਬਾਅਦ ਫਿਰ ਆ ਜਾਂਦਾ ਅੱਗੇ ਕੰਨਾ। ਕੰਨੇ ਵਾਲਾ ਇਹ ਪਿਆ ਖਾਲਸਾ, ਠੀਕ ਹੈ, ਇੱਕ ਨੰਬਰ ਆ ਜਾਏਗਾ। ਉਸ ਤੋਂ ਬਾਅਦ ਫਿਰ ਦੋ ਨੰਬਰ ਤੇ ਕੀ ਆ ਜਾਂਦਾ? ਸਿਹਾਰੀ, ਖਿਆਨਤ, ਇਹ ਦੋ ਨੰਬਰ ਤੇ ਆ ਜਾਏਗਾ।
ਠੀਕ ਹੈ ਜੀ। ਉਹ ਤੋਂ ਬਾਅਦ ਅੱਗੇ ਹੋਰ ਖੱਖਾ ਬਿਹਾਰੀ ਵਾਲਾ ਹੈ ਨਹੀਂ ਕੋਈ। ਉਹ ਤੋਂ ਬਾਅਦ ਔਂਕੜ ਵਾਲਾ ਹੈ ਕੋਈ? ਦੇਖੋ, ਆਹ ਖੁਦਾਈ ਪਿਆ ਔਂਕੜ ਵਾਲਾ। ਹੁਣ ਇੱਥੇ ਦੋ ਪਏ ਨੇ, ਖੁਦਾਈ ਤੇ ਖੁਸ਼ਕ। ਠੀਕ ਹੈ ਜੀ। ਹੁਣ ਆਪਾਂ ਦੇਖਣਾ ਅਗਲਾ ਅੱਖਰ। ਇੱਥੇ ਖੁਦਾਈ ਜਾਂ ਖੁਸ਼ਕ ਦੇ ਵਿੱਚੋਂ ਕੀ ਲਾਉਣਾ, ਆਪਾਂ ਅਗਲਾ ਅੱਖਰ ਦੇਖਣਾ। ਇੱਥੇ ਸੱਸਾ। ਕੱਲ ਵੀ ਮੈਂ ਤੁਹਾਨੂੰ ਕਿਹਾ ਸੀ ਵੀ ਖੁਸ਼ਕ ਆਪਾਂ ਬਿੰਦੀ ਨਹੀਂ ਪਾਵਾਂਗੇ ਤਾਂ ਉਹ ਲਿਖਿਆ ਸਹੀ ਨਹੀਂ ਜਾਏਗਾ, ਪਰ ਆਪਾਂ ਇਗਨੋਰ ਕਰਨਾ ਇਹਨੂੰ, ਕਿਉਂਕਿ ਇਹਦੇ ਅਨੁਸਾਰ ਤੁਹਾਡੀ ਉਹਦੇ ਵਿੱਚ ਹੈ ਨਹੀਂ ਹੈ ਤੁਹਾਡੇ ਸਿਲੇਬਸ ਦੇ ਵਿੱਚ, ਤੇ ਇਹਨੂੰ ਇਗਨੋਰ ਕਰਕੇ ਆਪਾਂ ਤਿੰਨ ਨੰਬਰ ਤੇ ਲਾ ਦੇਣਾ, ਬਿੰਦੀ ਨਹੀਂ ਦੇਖਣੀ ਆਪਾਂ। ਵੈਸੇ ਜੇ ਆਪਾਂ ਬਿੰਦੀ ਵਾਲਾ ਸੱਸਾ ਦੇਖਣ ਲੱਗਾਂਗੇ, ਫਿਰ ਤਾਂ ਉਹ ਐਂਡ 'ਚ ਜਾਊਗਾ। ਠੀਕ ਹੈ ਜੀ। ਤੇ ਇੱਥੇ ਹੁਣ ਆਪਾਂ ਖੁਸ਼ਕ ਤਿੰਨ ਨੰਬਰ ਤੇ ਲਾਉਣਾ, ਤੇ ਦੋ ਨੇ ਹੁਣ ਖੱਖੇ ਨੂੰ ਔਂਕੜ, ਦੱਦਾ ਬਾਅਦ ਚ ਆਉਂਦਾ ਸੱਸੇ ਨਾਲੋਂ, ਤਾਂ ਇਹਨੂੰ ਆਪਾਂ ਲਾ ਦੇਣਾ ਚਾਰ ਨੰਬਰ ਤੇ ਖੁਦਾਈ। ਪੰਜ ਨੰਬਰ ਤੇ ਦਲੈਂਕੜ, ਇਹ ਔਂਕੜ ਫਿਰ ਦਲੈਂਕੜ। ਠੀਕ ਹੈ ਜੀ। ਪੰਜ ਨੰਬਰ ਤੇ ਖੂਨ ਹੋ ਗਿਆ, ਤੇ ਛੇ ਨੰਬਰ ਤੇ ਘਨੌੜਾ, ਇਹ ਐਂਡ ਚ ਹੈ। ਸੀਰੀਜ਼ ਆਪਾਂ ਇੱਥੇ ਕੀ ਦੇਖਣੀ ਸੀ ਹੁਣ ਇਹਨਾਂ ਚ? ਲਗਾਖਰਾਂ ਦੀ। ਪਹਿਲਾਂ ਊੜੇ ਆੜੇ ਦੀ ਦੇਖਣੀ ਸੀਗੀ, ਪਰ ਹੁਣ ਇੱਥੇ ਆਪਾਂ ਦੇਖਣੀ ਸੀ ਲਗਾ ਮਾਤਰਾਂ ਦੀ ਲਗਾ। ਤੇ ਅੱਗੇ ਆ ਕਿਰਤਕਾਣ, ਗਵਈਆ, ਜੁਲਾਹਾ, ਆਕਸੀਜਨ, ਟੁੱਕੜਬੋਚ, ਗੁਰਦੁਆਰਾ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਗੁਰਦੁਆਰਾ ਵੀ ਸਹੀ ਹੈ ਸ਼ਬਦ, ਗੁਰੂ ਗੁਰਦੁਆਰਾ ਵੀ, ਦੋਨੋਂ ਸਹੀ ਨੇ। ਠੀਕ ਹੈ ਜੀ, ਜੋ ਮਰਜ਼ੀ ਲਿਖ ਸਕਦੇ ਹੋ। ਹੁਣ ਆਪਾਂ ਇਹਦੇ ਚ ਸਭ ਤੋਂ ਪਹਿਲਾਂ ਊੜੇ ਤੋਂ ਕੋਈ ਨਹੀਂ ਹੈ, ਆੜੇ ਤੋਂ ਦੋ ਨੇ, ਇੱਕ ਅਕਿਰਤਕਾਣ ਹੈ, ਇੱਕ ਆੜੇ ਨੂੰ ਕੰਨੇ ਤੋਂ ਹੈ। ਠੀਕ ਹੈ ਜੀ। ਹੁਣ ਇਹ ਆੜੇ ਨੂੰ ਕੁਝ ਨਹੀਂ ਲੱਗਿਆ ਹੋਇਆ, ਤਾਂ ਨੰਬਰ ਇੱਕ ਤੇ ਇਹੀ ਆ ਜਾਏਗਾ। ਠੀਕ ਹੈ। ਦੂਜੇ ਆੜੇ ਨੂੰ ਕੰਨਾ ਲੱਗਿਆ ਹੋਇਆ, ਦੋ ਨੰਬਰ ਤੇ ਆ ਜਾਏਗਾ ਆਕਸੀਜਨ। ਠੀਕ ਹੈ ਜੀ। ਉਸ ਤੋਂ ਬਾਅਦ ਆੜੇ ਤੋਂ ਹੋਰ ਤਾਂ ਕੋਈ ਇੱਥੇ ਹੈ ਨਹੀਂ। ਆੜੇ ਤੋਂ ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਗੱਗਾ ਪਿਆ ਇਹ ਹੈ। ਹੁਣ ਗੱਗੇ ਵੀ ਦੋ ਨੇ, ਇੱਕ ਗਵਈਆ, ਇੱਕ ਗੁਰਦੁਆਰਾ। ਠੀਕ ਹੈ ਜੀ। ਹੁਣ ਇਹਦੇ ਚ ਗੱਗਾ, ਇੱਥੇ ਆਪਾਂ ਗੱਗਾ ਜਿਹੜਾ ਉਹ ਮੁਕਤੇ ਵਾਲਾ ਲਾਉਣਾ ਪਹਿਲਾਂ। ਗਵਈਏ ਅੱਧ ਕਾ ਜਿਹੜਾ ਉਹ ਵਾਵੇ ਤੇ ਪਿਆ ਹੋਇਆ। ਠੀਕ ਹੈ ਜੀ। ਤੇ ਮੁਕਤੇ ਵਾਲਾ ਗੱਗਾ ਆਏਗਾ ਪਹਿਲਾਂ, ਇਹ ਧਿਆਨ ਰੱਖਣਾ। ਤਿੰਨ ਨੰਬਰ ਤੇ ਆ ਜਾਏਗਾ ਇਹ ਮੁਕਤਾ। ਇਹ ਗੱਗੇ ਨੂੰ ਕੁਝ ਨਹੀਂ ਲੱਗਿਆ ਹੋਇਆ, ਗਵਈਆ। ਤੇ ਚਾਰ ਨੰਬਰ ਤੇ ਇਹ ਵਾਲਾ ਆਏਗਾ ਗੁਰਦੁਆਰਾ। ਠੀਕ ਹੈ ਜੀ। ਉਸ ਤੋਂ ਬਾਅਦ ਪੰਜ ਨੰਬਰ ਤੇ ਗੱਗੇ ਤੋਂ ਬਾਅਦ ਘੱਗਾ, ਅੱਗੇ ਕੀ ਅੱਗੇ ਹੋਰ ਆਪਣੇ ਕੋਲ ਅੱਗੇ ਹੈ ਜੱਜਾ ਤੇ ਟੈਂਕਾ। ਹੁਣ ਜੱਜਾ ਪਹਿਲਾਂ, ਟੈਂਕਾ ਬਾਅਦ ਚ, ਤਾਂ ਜੱਜੇ ਵਾਲਾ ਸ਼ਬਦ ਪਹਿਲਾਂ ਆ ਜਾਏਗਾ ਪੰਜ ਨੰਬਰ ਤੇ, ਟੈਂਕਾ ਬਾਅਦ ਚ, ਇਹ ਆ ਜਾਏਗਾ ਛੇ ਨੰਬਰ ਤੇ। ਠੀਕ ਹੈ ਜੀ। ਹੁਣ ਅੱਗੇ ਆ ਥੜਾ, ਧੜਕਣ, ਪਕਵਾਨ, ਥਰਥਰਾਹਟ, ਦੁਹਾਗਣ, ਕੁਸਮੁਸਾ। ਹਾਂਜੀ, ਹੁਣ ਇਹਦੇ ਚ ਆਪਾਂ ਸਭ ਤੋਂ ਪਹਿਲਾਂ ਦੇਖਣਾ ਸਭ ਤੋਂ ਪਹਿਲਾਂ ਅੱਖਰ ਆ ਜਿਹੜਾ, ਉਹ ਸਭ ਤੋਂ ਪਹਿਲਾਂ ਕੀ ਆ ਰਿਹਾ ਊੜੇ ਆੜੇ ਦੇ ਵਿੱਚ, ਜਿਹੜੇ ਇਹ ਹੇਠਾਂ ਦਿੱਤੇ ਨੇ ਇਹਨਾਂ ਦੇ ਵਿੱਚੋਂ? ਸਭ ਤੋਂ ਪਹਿਲਾਂ ਆਪਣੇ ਕੋਲ ਆ ਰਿਹਾ ਘੱਗੇ ਵਾਲਾ ਕੁਸਮੁਸਾ। ਘੱਗੇ ਤੋਂ ਹੋਰ ਕੋਈ ਇੱਥੇ ਹੈਗਾ? ਨਹੀਂ ਹੈ, ਤਾਂ ਇਹਨੂੰ ਇੱਕ ਨੰਬਰ ਤੇ ਲਾ ਦਿਓ, ਕੁਸਮੁਸਾ। ਠੀਕ ਹੈ ਜੀ। ਘੱਗੇ ਤੋਂ ਬਾਅਦ ਘੱਗਾ, ਉਹ ਤੋਂ ਬਾਅਦ ਥੱਥੇ ਵਾਲੇ ਸ਼ਬਦ ਨੇ ਅੱਗੇ, ਉਹ ਤੋਂ ਬਾਅਦ ਆਪਣੇ ਕੋਲ ਇੱਥੇ ਤੱਤਾ, ਥੱਥਾ, ਦੱਦਾ, ਦੱਦਾ ਬਾਅਦ ਚ ਹੈ, ਧੱਦਾ ਬਾਅਦ ਚ ਹੈ, ਠੀਕ ਹੈ ਜੀ, ਤੇ ਪੱਪਾ ਬਾਅਦ ਚ ਹੈ, ਠੀਕ ਹੈ। ਤਾਂ ਇਸ ਕਰਕੇ ਆਪਾਂ ਅੱਗੇ ਕੀ ਆ ਜਾਏਗਾ? ਥਰਥਰਾਹਟ, ਥੱਥੇ ਵਾਲਾ। ਤਿੰਨ ਨੰਬਰ ਤੇ ਆ ਅੱਗੇ ਥੜੇ, ਥੱਥਾ ਦੋ ਸੀਗਾ ਥੜਾ, ਹੁਣ ਇੱਥੇ ਥੱਥਾ ਡਾੜੇ ਨੂੰ ਕਰਨਾ ਥੜਾ ਤੇ ਥਰਥਰਾਹਟ, ਠੀਕ ਹੈ ਜੀ। ਹੁਣ ਇਹ ਥੱਥਾ ਰਾਰਾ ਥਰ, ਥੱਥਾ ਡਾੜੇ ਨੂੰ ਕਰਨਾ, ਰਾਰਾ ਪਹਿਲਾਂ, ਰਾੜਾ ਬਾਅਦ ਚ ਦੂਜਾ ਅੱਖਰ। ਇਹਦੇ ਚ ਆਪਾਂ ਦੇਖਣਾ ਸੀ ਦੂਜਾ ਅੱਖਰ, ਇੱਥੇ ਡਾੜਾ ਬਾਅਦ ਚ, ਰਾਰਾ ਪਹਿਲਾਂ, ਇਸ ਕਰਕੇ ਦੋ ਨੰਬਰ ਤੇ ਆ ਗਿਆ ਤੇ ਥੜਾ ਆ ਗਿਆ ਤਿੰਨ ਨੰਬਰ ਤੇ। ਅੱਗੇ ਤੱਤਾ, ਥੱਥਾ, ਦੱਦਾ, ਥੱਥੇ ਦੱਦਾ ਆਉਂਦਾ ਉਹ ਤੋਂ ਬਾਅਦ, ਤੇ ਚਾਰ ਦੱਦਾ ਹੋਰ ਕੋਈ ਹੈਗਾ? ਨਹੀਂ ਹੈ, ਤਾਂ ਚਾਰ ਨੰਬਰ ਤੇ ਦੱਦਾ ਆ ਗਿਆ। ਤੇ ਅੱਗੇ ਆ ਗਿਆ ਧੱਦਾ। ਧੱਦਾ ਤੋਂ, ਧੱਦੇ ਤੋਂ ਹੋਰ ਸ਼ਬਦ ਕੋਈ ਹੈਗਾ? ਦੇਖ ਲੈਣਾ ਪਹਿਲਾਂ, ਨਹੀਂ ਹੈਗਾ ਤਾਂ ਫਿਰ ਧੜਕਣ ਲੱਗ ਜੇਗਾ। ਪੰਜ, ਤੇ ਉਹ ਤੋਂ ਬਾਅਦ ਧੱਦੇ ਤੋਂ ਬਾਅਦ ਧੱਦਾ, ਨੰਨਾ, ਪੱਪਾ, ਤੇ ਛੇ ਨੰਬਰ ਤੇ ਆ ਜਾਏਗਾ ਪੱਪਾ, ਪਕਵਾਨ। ਇਹ ਸੀ ਜੀ ਇਹਨਾਂ ਦੀ ਸ਼ਬਦਕੋਸ਼ ਤਰਤੀਬ ਦੇ ਅਨੁਸਾਰ। ਤਿੰਨ ਹੋ ਗਏ ਆਪਣੇ ਇਹ, ਤੇ ਅਗਲੇ ਕਰਾਂਗੇ ਹੁਣ ਹੋਰ। ਇਹ ਪਹਿਲਾਂ ਮੈਂ ਲਿਖ ਕੇ ਇਸ ਕਰਕੇ ਰੱਖ ਲੈਣੀ ਹੁੰਨੀ ਆ ਵੀ ਟਾਈਮ ਖਰਾਬ ਨਾ ਹੋਵੇ ਕਿਸੇ ਦਾ ਵੀ, ਕਿਉਂਕਿ ਟਾਈਮ ਹੈ, ਸਮਾਂ ਜਿਹੜਾ ਉਹ ਬਹੁਤ ਕੀਮਤੀ ਹੈ ਤੇ ਵੱਧ ਤੋਂ ਵੱਧ ਆਪਾਂ ਨੂੰ ਬਚਾਉਣਾ ਚਾਹੀਦਾ ਜਿੰਨਾ ਬਚਾ ਸਕਦੇ ਆ। ਪਹਿਲਾਂ ਇਸੇ ਕਰਕੇ ਲਿਖ ਕੇ ਰੱਖੇ ਹੁੰਦੇ ਨੇ ਕਿ ਮੇਰਾ ਵੀ ਸਮਾਂ ਬਚ ਜਾਵੇ ਤੇ ਤੁਹਾਡਾ ਵੀ ਸਮਾਂ ਬਚ ਜਾਵੇ, ਠੀਕ ਹੈ ਜੀ। ਤੇ ਹੁਣ ਇਹ ਆਪਾਂ ਕਰਨਾ ਇੱਕੋ ਹੀ ਦਿਨ 'ਚ ਖਤਮ ਹੈ, ਕੱਲ ਤੇ ਨਹੀਂ ਪਾਉਣਾ। ਤਾਂ ਇਸ ਕਰਕੇ ਜਿਹੜੇ ਹੋਰ ਅਭਿਆਸ ਵਾਲੇ ਤਿੰਨ ਚਾਰ ਤੁਹਾਡੇ, ਮਤਲਬ ਹੁਣ ਸਤੰਬਰ ਤੱਕ ਦੇ ਸਿਲੇਬਸ ਦੇ ਵਿੱਚ ਜਿਹੜੇ ਬਣਦੇ ਨੇ, ਉਹ ਆਪਾਂ ਹੋਰ ਕਰ ਲੈਂਦੇ ਆ, ਤਾਂ ਜੋ ਕੋਈ ਪ੍ਰੋਬਲਮ ਨਾ ਆਵੇ ਕਿਸੇ ਨੂੰ ਵੀ। ਅੱਗੇ ਹੈਗੇ ਨੇ ਜਿਹੜੇ ਜੁੜੇ ਹੋਏ ਹੋ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਥੋਂ ਜੁੜੇ ਹੋ, ਜੇ ਚੰਗਾ ਲੱਗ ਰਿਹਾ। ਹਾਂਜੀ, ਅੱਗੇ ਹੈਗੇ ਨੇ ਪੂਛਲ। ਪੰਜਾਬੀ ਲਿਖਣੀ ਮੈਂ ਪਿਛਲੀਆਂ ਵੀਡੀਓਜ਼ ਦੇ ਵਿੱਚ ਸਿਖਾ ਚੁੱਕੀ ਹਾਂ। ਜੇ ਕਿਸੇ ਨੂੰ ਕੋਈ ਪੰਜਾਬੀ ਦੇ ਵਿੱਚ ਪ੍ਰੋਬਲਮ ਹੈ ਤਾਂ ਉਹ ਉੱਥੇ ਜਾ ਕੇ ਦੇਖ ਸਕਦਾ ਸਾਰੀਆਂ। ਮਤਲਬ ਆਪਣੇ ਵੱਲੋਂ ਮੈਂ ਕੋਸ਼ਿਸ਼ ਕੀਤੀ ਆ ਕਿ ਬਿਲਕੁਲ ਸਾਰਾ ਚੰਗੀ ਤਰ੍ਹਾਂ ਕਰਾ ਦਿੱਤਾ ਜਾਵੇ। ਗਿੱਲਾ ਇਹਦੇ ਕਰਕੇ ਇਹਦੇ ਤੇ ਥੋੜੀ ਪ੍ਰੋਬਲਮ ਆ ਰਹੀ ਹੈ ਚੱਲਣ 'ਚ।
ਹਾਂਜੀ, ਸ਼ਬਦ ਹੈ ਪੂਛਲ, ਜ਼ਿਲ੍ਹੇਦਾਰ। ਪਿਛਲੀਆਂ ਵੀਡੀਓ 'ਚ ਦੇਖ ਸਕਦੇ ਹੋ ਤੁਸੀਂ, ਉਹਦੇ ਵਿੱਚ ਸਾਰਾ ਕੁਝ ਸਿਖਾਇਆ ਹੋਇਆ ਹੈ। ਪੰਜਾਬੀ ਦੇ ਵਿੱਚ ਕਿਹਦੀ ਕੀ ਆਵਾਜ਼ ਹੁੰਦੀ ਹੈ, ਕੀ ਲਗਾ ਮਾਤਰਾ ਨੇ, ਸਾਰਾ ਕੁਝ। ਇਹ ਹੈਗਾ ਝਗੜਾਲੂ, ਇੱਥੇ ਆਏ ਨਹੀਂ, ਇੱਥੇ ਨਹੀਂ ਲਿਖਦੇ ਆਪਾਂ, ਝਗੜਾਲੂ। ਗਲਵੱਕੜੀ। ਕਮੈਂਟ ਨਹੀਂ ਕੀਤਾ ਕਿਸੇ ਨੇ ਵੀ, ਜਿਹੜੇ ਨਾਲ ਜੁੜੇ ਹੋਏ ਹੋ ਕਮੈਂਟ ਕਰਕੇ ਦੱਸੋ। ਪੂਜਨੀਕ, ਕਿੱਥੋਂ ਜੁੜੇ ਹੋ, ਚੰਗਾ ਲੱਗਦਾ ਕਲਾਸ ਵੀ ਹੈ ਕੋਈ ਜਾਂ ਵੈਸੇ ਜੁੜੇ ਹੋ ਤਾਂ ਵੀ, ਕਿਉਂਕਿ ਇਹ ਤਾਂ ਆਪਾਂ ਜੇ ਹੁਣ ਆਪਾਂ ਗੁਰਬਾਣੀ ਦੇ ਵਿੱਚ ਕੋਈ ਸ਼ਬਦ ਦੇਖਣਾ ਹੈ ਜਾਂ ਕਿਤੇ ਹੋਰ ਕੋਈ ਆਪਾਂ ਉਲਝ ਗਏ, ਕਿਤੇ ਸ਼ਬਦ ਨਹੀਂ ਪਤਾ ਲੱਗ ਰਿਹਾ, ਤਾਂ ਆਪਾਂ ਲੱਭ ਸਕਦੇ ਹਾਂ ਜੇ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਹੋਏਗੀ। ਠੀਕ ਹੈ ਜੀ। ਤੇ ਬੱਚਿਆਂ ਨੂੰ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਲਾਇਬ੍ਰੇਰੀ ਦੇ ਵਿੱਚ ਜਾ ਕੇ ਸ਼ਬਦਕੋਸ਼ ਦੇਖਿਓ ਜ਼ਰੂਰ। ਸ਼ਬਦਕੋਸ਼ ਦੇਖਣ ਦੇ ਨਾਲ ਤੁਹਾਨੂੰ ਪਤਾ ਲੱਗ ਜਾਏਗਾ ਸਾਰਾ ਚੰਗੀ ਤਰ੍ਹਾਂ, ਕਿਉਂਕਿ ਜਦ ਤੱਕ ਦੇਖਦੇ ਨਹੀਂ ਹੈਗੇ, ਡਿਕਸ਼ਨਰੀ ਤਾਂ ਹਰੇਕ ਦੇ ਘਰ 'ਚ ਪਈ ਆ ਇੰਗਲਿਸ਼ ਦੀ ਤਾਂ, ਪਰ ਸ਼ਬਦਕੋਸ਼ ਹਰ ਇੱਕ ਦੇ ਘਰ 'ਚ ਨਹੀਂ ਹੈਗੇ। ਤਾਂ ਸ਼ਬਦਕੋਸ਼ ਲਾਇਬ੍ਰੇਰੀ 'ਚ ਜਾ ਕੇ ਦੇਖਿਓ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਨੰਬਰਿੰਗ ਦਵਾਂਗੇ। ਹੁਣ ਦੇਖਾਂਗੇ ਸਭ ਤੋਂ ਪਹਿਲਾਂ ਆਪਣਾ ਕੀ ਸ਼ਬਦ ਆ ਰਿਹਾ ਇੱਥੇ। ਪੱਪਾ ਵੱਧ ਚ, ਜੱਜਾ ਵੱਧ ਚ, ਝੱਜਾ ਵੱਧ ਚ। ਸਭ ਤੋਂ ਪਹਿਲਾਂ ਇੱਥੇ ਆਪਣਾ ਆ ਰਿਹਾ ਗੱਗਾ, ਠੀਕ ਹੈ ਜੀ। ਤਾਂ ਇਹਨੂੰ ਆਪਾਂ ਦੇ ਦਾਂਗੇ ਇੱਕ ਨੰਬਰ, ਗਲਵੱਕੜੀ ਪਾ ਦਾਂਗੇ ਆਪਾਂ ਇੱਕ ਨੰਬਰ ਤੇ। ਤੇ ਦੋ ਨੰਬਰ ਤੇ ਹੁਣ ਦੇਖਾਂਗੇ ਆਪਾਂ ਗੱਗੇ ਤੋਂ ਬਾਅਦ ਘੱਗਾ, ਕੋਈ ਹੈਗਾ ਸ਼ਬਦ? ਨਹੀਂ ਹੈ। ਉਹ ਤੋਂ ਬਾਅਦ ਚੱਚਾ, ਛੱਛਾ, ਜੱਜਾ, ਜੱਜਾ ਹੈਗਾ ਆਪਣੇ ਕੋਲ। ਹੁਣ ਜੱਜੇ ਚ ਦੋ ਨੇ, ਇੱਕ ਜ਼ਿਲ੍ਹੇਦਾਰ ਹੈ, ਇੱਕ ਜੱਦੋ ਜਹਿਦ ਹੈ। ਹੁਣ ਜ਼ਿਲ੍ਹੇਦਾਰ ਤੇ ਜੱਦੋ ਜਹਿਦ ਦੇ ਵਿੱਚੋਂ ਆਪਣਾ ਪਹਿਲਾ ਕੀ ਆਏਗਾ? ਇੱਥੇ ਇਹ ਨਹੀਂ ਦੇਖਣਾ ਤੁਸੀਂ, ਅੱਧਕ ਨਹੀਂ ਦੇਖਣਾ, ਠੀਕ ਹੈ ਜੀ। ਇਹ ਬਾਅਦ ਚ ਦੇਖਣਾ, ਪਹਿਲਾਂ ਹੀ ਨਹੀਂ ਦੇਖਣਾ ਇਹ। ਇਹ ਇੱਥੇ ਇਹਨੂੰ ਮੁਕਤਾ ਹੀ ਸਮਝਣਾ ਜੱਜੇ ਨੂੰ, ਕਿਉਂਕਿ ਉਹ ਲਗਾਖਰ ਹੈ। ਲਗ ਤੇ ਪਹਿਲਾਂ ਆਪਾਂ ਲਗ ਦੇਖਣੀ ਆ, ਲਗ ਮਤਲਬ ਮੁਕਤਾ ਹੈ ਇਹ, ਠੀਕ ਹੈ ਜੀ। ਤਾਂ ਕੀ ਆ ਜਾਏਗਾ ਇੱਥੇ? ਜੱਦੋ ਜਹਿਦ। ਲਗ ਇਹਨੂੰ ਮੁਕਤਾ ਲੱਗੀ ਹੋਈ ਹੈ, ਇਹ ਲਗਾਖਰ ਲੱਗਿਆ ਹੋਇਆ, ਇਹਨੂੰ ਆਪਾਂ ਬਾਅਦ ਚ ਦੇਖਣਾ, ਪਹਿਲਾਂ ਨਹੀਂ ਦੇਖਣਾ। ਤੇ ਹੁਣ ਜੱਜੇ ਤੋਂ ਦੂਜਾ ਜਿਹੜਾ ਸ਼ਬਦ ਹੈ ਉਹ ਆ ਜਾਏਗਾ ਜ਼ਿਲ੍ਹੇਦਾਰ, ਤਿੰਨ ਨੰਬਰ ਤੇ।
ਜ਼ਿਲ੍ਹੇਦਾਰ। ਹੁਣ ਚਾਰ ਨੰਬਰ ਤੇ ਚੱਚਾ ਛੱਛਾ ਜੱਜੇ ਤੱਕ ਹੋ ਗਿਆ ਆਪਣਾ। ਜੱਜੇ ਤੋਂ ਬਾਅਦ ਅੱਗੇ ਪਿਆ ਝੱਜਾ, ਝਗੜਾਲੂ। ਹੁਣ ਝੱਜੇ ਤੋਂ ਪਹਿਲਾਂ ਹੋਰ ਸ਼ਬਦ ਲੱਭ ਲੈਂਦੇ ਹਾਂ, ਕੋਈ ਹੈ ਤਾਂ ਨਹੀਂ? ਨਹੀਂ ਹੈ, ਤਾਂ ਫਿਰ ਇਹੀ ਆ ਜਾਏਗਾ ਚਾਰ ਨੰਬਰ ਤੇ, ਝਗੜਾਲੂ। ਠੀਕ ਹੈ ਜੀ। ਗਿੱਲਾ ਸੀ ਇਹ ਥੋੜਾ ਜਿਹਾ ਉਹਦੇ ਕਰਕੇ। ਤੇ ਹੁਣ ਆਪਾਂ ਲੱਭਣਾ ਪੰਜ ਨੰਬਰ ਤੇ। ਜੱਜੇ ਝੱਜੇ ਤੱਕ ਹੋ ਗਿਆ ਆਪਣਾ। ਹੁਣ ਆਪਣੇ ਕੋਲ ਪਏ ਨੇ ਪੱਪੇ ਤੋਂ ਦੋ ਸ਼ਬਦ, ਇੱਕ ਪੂਛਲ ਹੈ, ਇੱਕ ਪਾਇਲ ਹੈ। ਠੀਕ ਹੈ, ਇਹਨੂੰ ਦੁਲੈਂਕੜ ਲੱਗਿਆ ਹੋਇਆ, ਇਹ ਬਾਅਦ ਚ ਹੈ, ਤੇ ਇਹਨੂੰ ਕੰਨਾ ਲੱਗਿਆ ਹੋਇਆ, ਇਹ ਪਹਿਲਾਂ। ਠੀਕ ਹੈ ਜੀ, ਤਾਂ ਹੁਣ ਪਹਿਲਾਂ ਕੀ ਆਏਗਾ? ਪਾਇਲ। ਤੇ ਛੇ ਨੰਬਰ ਤੇ ਕੀ ਰਹਿ ਗਿਆ ਆਪਣੇ ਕੋਲ? ਪੂਛਲ। ਇਹਦੇ ਵਿੱਚ ਜੇ ਤੁਹਾਡਾ ਇੱਕ ਵੀ ਸ਼ਬਦ ਇੱਧਰ ਉੱਧਰ ਹੋ ਗਿਆ ਨਾ, ਉਹ ਚ ਸਾਰੇ ਹੀ ਅੱਗੇ ਨੰਬਰ ਜਾਂਦੇ ਨੇ ਫਿਰ ਤੁਹਾਡੇ। ਇਸ ਕਰਕੇ ਬਹੁਤ ਧਿਆਨ ਨਾਲ ਕਰਨਾ ਹੁੰਦਾ ਇਹ। ਸਾਰੇ ਨੰਬਰ, ਜਿਵੇਂ ਹੁਣ ਇੱਕ ਵੀ ਸ਼ਬਦ ਆ, ਆਪਾਂ ਜੱਦੋ ਜਹਿਦ ਇੱਥੋਂ ਆਪਣਾ ਛੱਡਤਾ, ਭੁੱਲ ਗਏ, ਉਹਨੂੰ ਐਂਡ 'ਚ ਜਾ ਕੇ ਲਿਖਤਾ, ਹੁਣ ਇਹ ਬਾਕੀ ਸਾਰੀ ਵੀ ਨੰਬਰਿੰਗ ਗਲਤ ਹੋ ਜਾਏਗੀ, ਇਹ ਵੀ। ਠੀਕ ਹੈ ਜੀ, ਸਿਰਫ ਤੁਹਾਡਾ ਰਹਿ ਜਾਏਗਾ ਇੱਥੇ ਅੱਧਾ ਨੰਬਰ। ਇਸ ਕਰਕੇ ਇਹ ਕੰਮ ਬਹੁਤ ਧਿਆਨ ਨਾਲ ਕਰਨਾ। ਤੇ ਇਸ ਤੋਂ ਬਾਅਦ ਅਗਲਾ ਹੈਗਾ ਤੁਹਾਡਾ ਟੁੱਟ ਭੱਜ। ਲਿਖ ਕੇ ਕਰਾਂਗੇ, ਦੇਖੋ ਇਹਦੇ 'ਚ ਤੁਹਾਨੂੰ ਲਿਖਣਾ ਵੀ ਆਉਂਦਾ। ਚੰਨਣ, ਚਾਨਣ। ਇਹਦੇ 'ਚ ਵੀ ਫੇਰ ਹੁਣ ਦੇਖੋ ਔਂਕੜ ਤੇ ਟਿੱਪੀ, ਇਹ ਲਗਾਖਰ ਹੈ, ਇਹ ਕੰਨਾ। ਗਿਰਜ, ਸ਼ਣਕਾਰ, ਜ਼ੁਲਫ। ਠੀਕ ਹੈ ਜੀ। ਤੇ ਹੁਣ ਲੱਭੀਏ ਆਪਾਂ। ਸਭ ਤੋਂ ਪਹਿਲੇ ਨੰਬਰ ਤੇ ਕੀ ਆਏਗਾ ਇਹਦੇ ਵਿੱਚ? ਕੱਕਾ, ਖੱਖਾ, ਗੱਗਾ। ਸਭ ਤੋਂ ਪਹਿਲਾਂ ਇਹਦੇ ਚ ਗੱਗੇ ਵਾਲਾ ਸ਼ਬਦ ਆ ਜਾਏਗਾ ਇੱਕ ਨੰਬਰ ਤੇ, ਗਿਰਜ। ਤੇ ਦੋ ਨੰਬਰ ਤੇ ਕੀ ਆਏਗਾ ਅੱਗੇ ਦੇਖੋ, ਗੱਗੇ ਤੋਂ ਬਾਅਦ? ਘੱਗੇ ਤੋਂ ਕੋਈ ਹੈ ਨਹੀਂ, ਝੱਜੇ ਤੋਂ ਕੋਈ ਨਹੀਂ ਹੈ, ਤਾਂ ਅੱਗੇ ਕੀ ਹੈ? ਚੱਚੇ ਤੋਂ। ਚੱਚੇ ਤੋਂ ਦੇਖੋ ਸ਼ਬਦ ਦੋ ਪਏ ਨੇ, ਚੰਨਣ ਤੇ ਚਾਨਣ। ਕੀ ਆਏਗਾ ਹੁਣ ਪਹਿਲਾਂ? ਇਹਨੂੰ ਆਪਾਂ ਮੁਕਤਾ ਮੰਨਣਾ, ਠੀਕ ਹੈ ਜੀ। ਚੱਚੇ ਨੂੰ ਆਪਾਂ ਮੁਕਤਾ ਮੰਨਣਾ, ਦੇਖਣਾ ਇਹ ਨਹੀਂ ਦੇਖਣਾ, ਇਹ ਲਗਾਖਰ ਹੈ, ਇਹਨੂੰ ਨਹੀਂ ਦੇਖਣਾ ਹੈਗਾ। ਤਾਂ ਦੋ ਨੰਬਰ ਤੇ ਆ ਜਾਏਗਾ ਚੰਨਣ।
ਲਗਾਖਰ ਨੂੰ ਨਹੀਂ ਦੇਖਣਾ, ਇੱਥੇ ਸਿਰਫ ਆਪਾਂ ਮੁਕਤਾ ਦੇਖਣਾ। ਤੇ ਤਿੰਨ ਨੰਬਰ ਤੇ ਆਪਣੇ ਕੋਲ ਚੱਚੇ ਵਾਲੇ ਸ਼ਬਦ ਪਿਆ, ਤਾਂ ਚਾਨਣ ਆ ਜਾਏਗਾ। ਠੀਕ ਹੈ ਜੀ। ਹੁਣ ਚੱਚੇ ਵਾਲੇ ਆਪਣੇ ਕੋਲ ਹੋਰ ਕੋਈ ਹੈ ਨਹੀਂ। ਚੱਚੇ ਤੋਂ ਬਾਅਦ ਅੱਗੇ ਕੀ ਪਿਆ ਆਪਣੇ ਕੋਲ? ਚੱਚੇ ਤੋਂ ਅੱਗੇ ਛੱਛਾ ਹੁੰਦਾ, ਛੱਛੇ ਤੋਂ ਇੱਕ ਸ਼ਬਦ ਇੱਕੋ ਹੀ ਹੈ, ਤਾਂ ਉਹ ਆ ਜਾਏਗਾ ਚਾਰ ਨੰਬਰ ਤੇ, ਛਣਕਾਰ। ਠੀਕ ਹੈ, ਛੱਛਾ ਸੋਲਵ ਹੋ ਗਿਆ। ਅੱਗੇ ਹੁਣ ਅੱਗੇ ਅੱਗੇ ਜੱਜਾ ਪਿਆ, ਜ਼ੁਲਫ। ਜੱਜੇ ਤਾਂ ਹੁਣ ਇੱਕੋ ਹੀ ਹੈ, ਤਾਂ ਇਹ ਆ ਜਾਏਗਾ ਪੰਜ ਨੰਬਰ ਤੇ। ਤੇ ਛੇ ਨੰਬਰ ਤੇ ਇੱਕੋ ਹੀ ਰਹਿ ਗਿਆ ਆਪਣੇ ਕੋਲ, ਟੁੱਟ ਭੱਜ, ਇਹ ਆ ਜਾਏਗਾ। ਬਸ ਥੋੜਾ ਜਿਹਾ ਸਮਝਣ ਦੀ ਲੋੜ ਹੁੰਦੀ ਹੈ, ਜਦੋਂ ਸਮਝ ਆ ਗਈ ਫੇਰ ਕੋਈ ਔਖਾ ਨਹੀਂ ਲੱਗਦਾ। ਠੀਕ ਹੈ ਜੀ। ਤੇ ਦੱਸਿਓ ਹੋਰ ਕਿੰਨਾ ਕੁ ਹੋਰ ਕਰਨਾ ਚਾਹੁੰਦੇ ਹੋ ਅੱਗੇ। ਕਮੈਂਟ ਨਹੀਂ ਕੀਤਾ ਕਿਸੇ ਨੇ ਵੀ, ਕਮੈਂਟ ਕਰਕੇ ਦੱਸੋ, ਹੋਰ ਕਰ ਲਈਏ ਅਭਿਆਸ ਵਾਲੇ। ਹਾਂਜੀ, ਅੱਗੇ ਹੈ ਖਾਨਦਾਨ, ਤਤਕਰਾ। ਇਹ ਜਦ ਤੱਕ ਤੁਸੀਂ ਸ਼ਬਦਕੋਸ਼ ਨੂੰ ਦੇਖ ਨਹੀਂ ਲੈਂਦੇ ਨਾ, ਉਦੋਂ ਤੱਕ ਇਹ ਚੀਜ਼ ਸਮਝ ਚ ਨਹੀਂ ਪੈਣੀ ਕਿ ਇਹ ਹੈ ਕੀ ਹੈ। ਠੀਕ ਹੈ ਜੀ। ਇਹ ਤਾਂ ਸ਼ਬਦਕੋਸ਼ ਜ਼ਰੂਰ ਲਾਇਬ੍ਰੇਰੀ ਦੇ ਵਿੱਚ ਹਰ ਇੱਕ ਸਕੂਲ ਦੇ ਵਿੱਚ ਹੁੰਦਾ ਹੈ, ਇਹ ਨਹੀਂ ਹੋ ਸਕਦਾ ਵੀ ਕਿਤੇ ਨਾ ਹੋਵੇ। ਠੀਕ ਹੈ ਜੀ। ਤਾਂ ਆਪਣੇ ਪੰਜਾਬੀ ਦੇ ਟੀਚਰ ਨੂੰ ਜਾ ਕੇ ਕਹਿਣਾ ਕਿ ਸਾਨੂੰ ਸ਼ਬਦਕੋਸ਼ ਦਿਖਾਓ, ਦੇਖਣ ਤੋਂ ਬਿਨਾਂ ਗੱਲ ਨਹੀਂ ਬਣਨੀ, ਤਾਂ ਦੇਖ ਕੇ ਹੀ ਪਤਾ ਲੱਗੇਗਾ। ਕਮੈਂਟ ਨਹੀਂ ਕੀਤਾ ਜੀ ਜਿਹੜੇ ਨਾਲ ਜੁੜੇ ਹੋਏ ਹੋ ਕਿਸੇ ਨੇ ਵੀ, ਕਮੈਂਟ ਕਰਕੇ ਦੱਸੋ ਕਿੱਥੋਂ ਜੁੜੇ ਹੋ। ਅੱਗੇ ਹੈਗਾ ਖਾਨਦਾਨ, ਤਤਕਰਾ, ਬਾਈ ਬਾਈ ਬਾਈਸਿਕਲ ਲਿਖਿਆ ਹੋਇਆ ਇੱਥੇ, ਵੈਸੇ ਬਾਈਸਾਈਕਲ ਹੁੰਦਾ। ਚਲੋ ਆਪਾਂ ਬੁੱਕ ਦੇ ਅਨੁਸਾਰ ਚੱਲਾਂਗੇ, ਜੋ ਬੁੱਕ ਤੇ ਹੈਗਾ। ਪਾਚਨ, ਮੁਕੱਦਰ, ਖਾਨਦਾਨ, ਖਾਨ ਤਾਨਾਸ਼ਾਹੀ। ਹਾਂਜੀ, ਹੁਣ ਇਹਨੂੰ ਆਪਾਂ ਦੇਖਦੇ ਹਾਂ ਪਹਿਲੇ ਨੰਬਰ ਤੇ ਕੀ ਆਏਗਾ। ਸਭ ਤੋਂ ਪਹਿਲਾਂ ਕੀ ਆ ਰਿਹਾ? ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ। ਠੀਕ ਹੈ ਜੀ, ਪਹਿਲੇ ਨੰਬਰ ਤੇ ਆ ਜਾਏਗਾ ਖਾਨਦਾਨ। ਕਈ ਵਾਰ ਪਜਲ ਕਰਨ ਵਾਸਤੇ ਪਹਿਲਾਂ ਹੀ ਸ਼ਬਦ ਪਿਆ ਹੁੰਦਾ, ਇਸ ਕਰਕੇ ਉਹਦੇ 'ਚ ਉਹ ਨਹੀਂ ਕਰਨਾ, ਜੋ ਹੈਗਾ ਉਹ ਲਿਖ ਦੇਣਾ। ਠੀਕ ਹੈ ਜੀ। ਕੱਕੇ ਤੋਂ ਬਾਅਦ ਖੱਖਾ ਗੱਗਾ ਅੱਗੇ ਕੋਈ ਨਹੀਂ ਆ ਉਹਦੇ ਤੋਂ, ਤੱਤਾ ਪਿੱਛੇ ਆ ਜਾ ਕੇ ਬੱਬਾ, ਟੈਂਕਾ ਠੱਠਾ, ਅੱਗੇ ਪਿਆ ਤੱਤਾ। ਚੱਚੇ ਤੋਂ ਬਾਅਦ ਇਹਨਾਂ ਚੋਂ ਕੋਈ ਸ਼ਬਦ ਅੱਗੇ ਹੈ ਨਹੀਂ, ਉਹ ਤੋਂ ਬਾਅਦ ਤੱਤਾ ਹੈ, ਤਤਕਰਾ ਦੋ ਨੰਬਰ ਤੇ, ਤਿੰਨ ਨੰਬਰ ਤੇ। ਹੁਣ ਤੱਤੇ ਦੋ ਨੇ ਇੱਥੇ, ਇਹ ਸੀਗਾ ਮੁਕਤਾ ਤੇ ਇਹ ਕੰਨੇ ਵਾਲਾ ਹੁਣ ਤਿੰਨ ਨੰਬਰ ਤੇ ਆ ਜਾਏਗਾ ਤਾਨਾਸ਼ਾਹੀ, ਤਿੰਨ ਤੇ ਕੰਨਾ ਲੱਗ ਜਾਏਗਾ। ਤੇ ਚਾਰ ਨੰਬਰ ਤੇ ਆਏਗਾ ਪੱਪਾ ਕੇ ਮੰਮਾ, ਪੱਪਾ ਤੇ ਬੱਬਾ ਵੀ ਬਾਅਦ ਚ ਤੇ ਇਹ ਆ ਜਾਏਗਾ ਫਿਰ ਚਾਰ ਨੰਬਰ ਤੇ ਪਾਚਨ। ਪੰਜ ਨੰਬਰ ਤੇ ਬੱਬਾ ਮੰਮਾ ਬਾਅਦ ਚ ਤਾਂ ਬਾਈਸਾਈਕਲ ਆ ਜਾਏਗਾ। ਬਾਈਸਾਈਕਲ ਲਿਖਿਆ ਹੋਇਆ ਉਹੀ ਲਿਖ ਦਾਂਗੇ ਆਪਾਂ। ਠੀਕ ਹੈ ਜੀ। ਤੇ ਛੇ ਨੰਬਰ ਤੇ ਕੀ ਬਚ ਗਿਆ ਆਪਣੇ ਕੋਲ? ਮੁਕੱਦਰ। ਇਹ ਸਭ ਤੋਂ ਪਿੱਛੇ ਪਿਆ ਮੁਕੱਦਰ। ਠੀਕ ਹੈ ਜੀ, ਇਹ ਹੋ ਗਏ ਤੁਹਾਡੇ। ਤੇ ਅੱਗੇ ਚੱਲੀਏ, ਇੱਕ ਹੋਰ ਕਰ ਲਈਏ। ਰਿਸ਼ਟ ਪੁਸ਼ਟ, ਤਿੱਕੜੀ, ਰੋਜ਼ਨਾਮਚਾ, ਦਰੁਸਤ, ਹਥੌੜਾ, ਬਜ਼ੁਰਗ। ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਕੀ ਆਉਂਦਾ ਆਪਣੇ ਕੋਲ? ਰਾਰਾ ਬਾਅਦ ਚ, ਤੱਤਾ ਬਾਅਦ ਚ, ਰਾਰਾ ਦੋ ਨੇ, ਧਿਆਨ ਰੱਖਣਾ। ਦੱਦਾ ਵੀ ਬਾਅਦ ਚ ਆਏਗਾ। ਤਾਂ ਸਭ ਤੋਂ ਪਹਿਲਾਂ ਆਪਣੇ ਕੋਲ ਆ ਰਿਹਾ ਹਾ ਹਾ, ਤਾਂ ਕੀ ਆ ਜਾਏਗਾ ਇੱਕ ਨੰਬਰ ਤੇ? ਹਥੌੜਾ।
ਦੋ ਨੰਬਰ ਤੇ ਕੀ ਆਏਗਾ ਹੁਣ ਅੱਗੇ? ਤੱਤਾ, ਥੱਥਾ, ਦੱਦਾ, ਅੱਗੇ ਰਾਰਾ ਸਭ ਪਿੱਛੇ ਹੈ। ਦੋ ਨੰਬਰ ਤੇ ਆ ਜਾਏਗਾ ਤਿੱਕੜੀ, ਦੋ ਨੰਬਰ ਤੇ। ਤਿੰਨ ਨੰਬਰ ਤੇ ਤੱਤਾ, ਥੱਥਾ, ਦੱਦਾ। ਥੱਥਾ ਹੈ ਨਹੀਂ, ਦੱਦਾ ਪਿਆ। ਦੱਦੇ ਤੋਂ ਹੁਣ ਦੇਖੋ ਇੱਕੋ ਹੀ ਹੈ ਦੱਦਾ, ਤਾਂ ਫਿਰ ਉਹ ਲਿਖ ਦਾਂਗੇ ਦਰੁਸਤ। ਫਿਰ ਹੋਰ ਬਹੁਤਾ ਕੁਝ ਦੇਖਣ ਦੀ ਲੋੜ ਨਹੀਂ ਜਦੋਂ ਇੱਕੋ ਹੀ ਹੋਵੇ। ਚਾਰ ਨੰਬਰ ਤੇ ਪੱਪਾ, ਫੱਫਾ, ਬੱਬਾ। ਦੱਦੇ ਤੋਂ ਹੋ ਗਿਆ ਆਪਣੇ ਕੋਲ, ਧੱਦੇ ਤੇ ਨੰਨੇ ਤੋਂ ਕੋਈ ਸ਼ਬਦ ਹੈ ਨਹੀਂ। ਤੇ ਉਹ ਤੋਂ ਬਾਅਦ ਪੱਪੇ ਤੋਂ, ਫੱਫੇ ਤੋਂ ਕੋਈ ਨਹੀਂ ਹੈ, ਉਹ ਤੋਂ ਬਾਅਦ ਬੱਬੇ ਤੋਂ ਹੈ ਬਜ਼ੁਰਗ। ਚਾਰ ਨੰਬਰ ਤੇ ਆ ਜਾਏਗਾ ਬਜ਼ੁਰਗ। ਪੰਜ ਨੰਬਰ ਤੇ ਹੁਣ ਕੀ ਕੀ ਰਹਿ ਗਿਆ ਆਪਣੇ ਕੋਲ? ਰਿਸ਼ਟ ਪੁਸ਼ਟ ਰਹਿ ਗਿਆ, ਰੋਜ਼ਨਾਮਾ ਰਹਿ ਗਿਆ। ਹੁਣ ਇਹ ਚ ਧਿਆਨ ਰੱਖਣਾ ਆਪਾਂ। ਹੁਣ ਪਹਿਲਾਂ ਕੀ ਆਉਂਦਾ? ਸਿਹਾਰੀ। ਸਿਹਾਰੀ ਆਉਂਦੀ ਹੈ ਤੇ ਬਾਅਦ ਚ ਆਉਂਦਾ ਹੋੜਾ, ਛੇ ਨੰਬਰ ਤੇ, ਠੀਕ ਹੈ ਜੀ। ਪੰਜ ਤੇ ਆ ਜਾਏਗਾ ਰਿਸ਼ਟ ਪੁਸ਼ਟ, ਛੇ ਨੰਬਰ ਤੇ ਆ ਜਾਏਗਾ ਰੋਜ਼ਨਾਮਾ। ਜੇ ਥੋੜੇ ਜਿਹੇ ਬਸ ਐਵੇਂ ਅਭਿਆਸ ਢੰਗ ਨਾਲ ਕਰ ਲਓਗੇ ਤਾਂ ਕੋਈ ਗਲਤੀ ਦਾ ਚਾਂਸ ਨਹੀਂ ਹੁੰਦਾ, ਵਧੀਆ ਕੰਮ ਹੋ ਜਾਂਦਾ ਸਾਰਾ। ਕਮੈਂਟ ਨਹੀਂ ਕਿਸੇ ਨੇ ਵੀ ਕੀਤਾ, ਕਮੈਂਟ ਕਰਕੇ ਦੱਸ ਦਿਓ ਕਿੱਥੋਂ ਜੁੜੇ ਹੋ। ਤਾਂ ਇਹਦੇ ਵਾਸਤੇ ਹੋਰ ਕੀ ਹੈ, ਇੱਕ ਮੋਟੀਵੇਸ਼ਨ ਮਿਲ ਜਾਂਦੀ ਹੈ ਤੇ ਅੱਗੇ ਦਿਲ ਕਰਦਾ ਕਰਾਉਣ ਵਾਸਤੇ ਕੰਮ। ਜੇ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ YouTube channel ਦੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਜੇ ਕਿਸੇ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ, ਤਾਂ ਜੋ ਅੱਗੇ ਨੂੰ ਵੀ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲ ਪਹੁੰਚਦੀਆਂ ਰਹਿਣ, ਠੀਕ ਹੈ ਜੀ। ਜੇ ਕੋਈ ਹੋਰ ਬਾਕੀ ਕਲਾਸਾਂ ਦਾ ਵੀ ਹੈ ਤਾਂ ਉਹ ਵੀ ਸਿਲੇਬਸ ਸ਼ੁਰੂ ਕਰਾਂਗੇ, ਕੀ ਕਰਨਾ ਚਾਹੀਦਾ ਪਹਿਲਾਂ ਉਹ ਦੱਸ ਦਿਓ ਜੀ ਜ਼ਰੂਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।